ਜਾਂ ਜੇਰ ਜੂਰ ਡਾਨਾ?
ਜੇਰ ਜੂਰ ਰੋਕ ਕੇ ਸਾਰਾ ਕੋ ਬੌਲਾ ਵੀ ਕੱਢਿਆ ਵਾ, 2.5-3 ਕਿਲੋ ਸ਼ੇਰੋਂ ਬੌਲਾ ਕੱਢਿਆ ਜੀ।
ਅੱਛਾ ਯਾਰ, ਥਣ ਥਣੋਟ ਵੀ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਬਾਈ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਮੋਗਾ, ਕਿਉਂਕਿ ਰਾਜੇ ਬਲਾਸਪੁਰੀ ਲਵੇ ਪਹੁੰਚੇ ਹੋਏ ਆ ਬਾਈ। ਰਿਕਾਰਡ ਨੇ ਯਾਰ ਇਹ ਸੱਜਣ ਦੇ, ਜਾਨਵਰ ਵੀ ਚੰਗਾ ਲੈ ਕੇ ਆਉਂਦਾ ਹੈ ਤੇ ਲੈ ਕੇ ਵੀ ਜੇ ਗੱਲ ਕਰ ਲਾਂ ਸੱਜਣੋ ਨਾਰਮਲ ਰੇਟਾਂ ਚ ਆਉਂਦਾਗਾ। ਇਸ ਜ਼ਿਲ੍ਹੇ ਚੋਂ ਗੱਲ ਕਰ ਲਾਂ, ਇਸ ਏਰੀਏ ਚੋਂ ਗੱਲ ਕਰ ਲਾਂ, ਇਹ ਸੱਜਣ ਦੇ ਰੇਟ ਨੇ ਜਿਹੜੇ ਬਿਲਕੁਲ ਨਾਰਮਲ ਹੁੰਦੇ ਨੇ ਜਾਨਵਰ ਦੇ ਹਿਸਾਬ ਨਾਲ। ਅੱਜ ਝੋਟੀਆਂ 4 ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਬੂਰੀ ਦਿਖਾਵਾਂਗੇ ਤੋਕੜ ਤੇ ਇੱਕ ਦਿਖਾਵਾਂਗੇ ਸੱਜਣੋ ਤੋਕੜ ਗੱਬਣ ਝੋਟੀ ਚੈੱਕ ਪਾਸ ਵਾਲੀ। ਲੈ ਆ ਜਾ ਤਰਸਮ, ਮੁੜਿਆ ਉਰਾਂ ਨੂੰ, ਨਾਲੇ ਰਾਜੇ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਜਾਨਵਰ ਕੱਲਾ ਕੱਲਾ ਤੋੜ ਕੇ ਦਿਖਾਵਾਂਗੇ। ਇੱਕ ਇਹਨਾਂ 'ਚ ਹੈਗਾ ਪਿਓਰ ਨੀਲੀ ਰਾਵੀ ਦਾ ਨਗੀਨਾ ਬਾਈ, ਪੂਰਾ ਟੌਪ ਕਲਾਸ ਜੇ ਆਪਾਂ ਗੱਲ ਕਰ ਲਈਏ। ਆ ਜਾ ਰਾਜੇ, ਉਹ ਫੋਨ ਜ਼ਿਆਦਾ ਬੰਦੇ ਕਰਦੇ 2 ਮਿੰਟ। ਆ ਜਾ ਆ ਜਾ।
ਬੰਦ ਹੀ ਕਰਦੇ ਬੰਦ।
ਹੋਰ ਕਿਵੇਂ ਆ?
ਹੋਰ ਵਧੀਆ ਗੁਰੇ, ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ, ਪ੍ਰਮਾਤਮਾ ਪੂਰੀ ਨਾਨਕ ਆਈ, ਸਾਰੇ ਤੰਦਰੁਸਤੀ, ਚੜ੍ਹਦੀ ਕਲਾ ਪੂਰੀ।
ਕਿਰਪਾ ਬਾਬੇ ਨਾਨਕ ਦੀ ਫੁੱਲ। ਹਾਂ, ਨਗੀਨੇ ਬੜੇ ਲੈ ਪਾਲ ਕੇ ਕਿਧਰੇ,
ਵੀਰੇ ਫਿਰ ਮਿਹਨਤ ਕਰਨੀ ਪੈਂਦੀ ਹੈ, ਟਾਈਮ ਕੱਢੀ ਦਾ।
ਮਿਹਨਤ ਕਰਨੀ ਪੈਂਦੀ ਹੈ ਹਨਾ। ਲੈ ਆਹ ਤੋੜ ਦੇ ਬਾਈ, ਆਇਆ ਇੱਕ ਨੰਬਰ ਵਾਲੀ।
ਹਾਂ, ਟਾਈਮ ਕੱਢੀ ਦਾ ਵੀਰੇ।
ਤਰਸਾ ਇਹ ਤੇ ਮਾਰ ਦੇ ਕੈਮਰਾ ਓਏ। ਇਹ ਆ ਗਈ ਪਿਓਰ ਨੀਲੀ ਰਾਵੀ ਚ ਆ ਗਈ।
ਪਿਓਰ ਨੀਲੀ ਰਾਵੀ ਹੈ ਜੀ।
ਹਾਂ, ਇਹ ਆ ਗਈ ਸੱਜਣੋ ਪਿਓਰ ਨੀਲੀ ਰਾਵੀ। ਸੂਈ ਕਦੋਂ ਆ?
ਸੂਈ ਵੀਰੇ ਕੱਲ ਦੀ ਸੂਈ ਵੀ ਆ, ਰਾਤ ਦੀ।
ਅੱਛਾ ਅੱਛਾ, ਰਾਤ ਦੀ ਇਹ ਸੂਈ ਆ, ਜੇਰ ਜੂਰ ਡਾਨਾ।
ਜੇਰ ਜੂਰ ਰੋਕ ਕੇ ਸਾਰਾ ਕੋ ਬੌਲਾ ਵੀ ਕੱਢਿਆ ਵਾ, 2.5-3 ਕਿਲੋ ਸ਼ੇਰੋਂ ਬੌਲਾ ਕੱਢਿਆ ਜੀ।
ਅੱਛਾ ਲੈ 2.5-3 ਕਿਲੋ ਬਾਈ ਕਹਿੰਦਾ ਬੌਲਾ ਕੱਢਿਆ, ਪਰ ਝੋਟੀ ਯਾਰ ਹੈਗੀ ਸੱਜਣੋ ਪੂਰੀ ਕਮਾਲ ਦੀ ਆ, ਬਾਡੀ ਬੂਡੀ ਐ ਨਾ ਜ਼ਬਰਦਸਤ ਆ ਪੂਰੀ। ਤੇ ਮੇਨ ਗੱਲ ਆ ਜਿਹੜੀ ਯਾਰ ਥਣ ਥਣੋਟ ਵੀ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਬਾਕੀ ਜੇ ਗੱਲ ਕਰ ਲਾਂ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ, 100 ਦਾ 100 ਨੀਲੀ ਚ ਆ ਗਈ ਝੋਟੀ। ਤੇ ਮਾਂਗਰੇ ਦੇ ਹੈਗਾ ਬਾਈ ਮੇਲ ਕਾਫ ਹਨਾ।
ਹਾਂਜੀ ਹਾਂਜੀ।
ਦੰਦਾਂ ਚ ਕਿਵੇਂ ਰਾਜੇ ਇਹ?
ਦੰਦਾਂ ਚੌਗੀ ਵੀਰੇ, ਆ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ। ਲੈ ਤਰਸਾ ਇਧਰਲੇ ਬੰਨਿਓ ਕਿਰਾ ਲੰਬਾਈ ਲੰਬੂਈ ਹੋਰ ਦਿਖਾ ਦੇ ਓਏ। ਮੂੰਹੋਂ ਹੈਗੀ ਆ ਸੱਜਣੋ ਚਾਰ ਦੰਦ, ਛੋਟੀ ਉਮਰ ਦਾ ਹੀ ਬੱਚਾ, ਸੂਆ ਮੇਰਾ ਖਿਆਲ ਆ ਚਾਰ ਦੰਦ ਚ ਹੀ ਦੂਜਾ ਸੂਪੀ ਹੈ ਨਾ।
ਦੂਜਾ ਸੂਪ ਹੀ ਦੂਜਾ ਜੀ।
ਹਾਂ, ਚਾਰ ਦੰਦ ਚ ਜੇ ਗੱਲ ਕਰ ਲਈਏ ਸੱਜਣੋ ਝੋਟੀ ਦੂਜਾ ਸੂਆ ਸੂਪੀ। ਤੇ ਮੇਨ ਗੱਲ ਆ ਜਿਹੜੇ ਨੀਲੀ ਰਾਵੀ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਇੱਕ ਆਫਰ ਵੀ ਆ, ਤੇ ਅੱਗੇ ਯਾਰ ਚੰਗੀ ਬਰੀਡ ਤਿਆਰ ਕਰਨ ਵਾਲੀ ਇੱਕ ਝੋਟੀ ਆ ਹਨਾ।
ਹਾਂ, ਇਹ ਨਗੀਨਾ ਇੱਕ ਚੀਜ਼ ਆ ਜੀ ਇੱਕ।
ਆ ਨਗੀਨਾ ਚਵਾਈ ਚਬੂਈ ਕਿਵੇਂ ਆ ਇਹਦੀ?
ਚੁਆਚ ਦਾ ਵੀਰੇ ਬਾਹਲੀ ਨਿਆਰੇਦਾਰ ਆ ਯਾਰ, ਪੰਪ ਆਈ ਪੰਪ।
ਪੰਪੇ ਵਾਲਾ ਕੰਮ ਹੈ। ਪੈਸੇ ਦੱਸ ਦੇ ਕਿੰਨੇ ਲਵਾਂਗੇ ਹੁਣ,
ਪੈ ਵੀਰੇ 1,30,000 ਰੁਪਇਆ ਪਰ ਲਵਾਂਗੇ।
ਕਿੰਨੇ ਦੀ ਛੱਡ ਦਾਂਗੇ?
ਹਾਂ ਨਾ ਵੀਰੇ 1.25 ਲੱਖ ਦੀ ਹੋਣੀ ਆ, 1.25 ਤੇ ਚੀਜ਼ ਇੱਕ ਵੀਰੇ, ਪੈਸੇ ਉੜਦੀ ਆ ਕੱਟੀ।
ਹਾਂ 1.25 ਵਾਲਾ, ਹਾਂ 1.25 ਵਾਲਾ ਜਿਹੜਾ ਰੇਟ ਆ ਸੱਜਣੋ, ਕੋਈ ਯਾਰ ਇਹ ਚੀਜ਼ ਦਾ ਬਾਹਲਾ ਰੇਟ ਨਹੀਂ ਕਰਿਆ ਬਾਈ ਨੇ ਰਾਜੇ ਨੇ। ਕਿਸੇ ਹੋਰ ਚੰਗੇ ਬਰੀਡਰ ਦੇ ਘਰੇ ਹੁੰਦੀ ਯਾਰ ਇਹਦਾ ਰੇਟ ਹੀ ਤੁਹਾਨੂੰ 1.5 ਲੱਖ ਰੁਪਿਆ ਤੁਹਾਨੂੰ ਮਿਲਦਾ।
ਹਾਂ, ਡੂਢ ਕਰਨਾ ਜੀ ਵੀਰੇ।
ਹਾਂ, ਦੁੱਧ ਰਾਜੇ ਨੇ ਪਹਿਲਣ ਦੇ ਕਿੰਨਾ ਕੁ ਪਾਇਆ?
ਪਹਿਲੇ ਸੂਈ ਵੀਰੇ 13 13.5 ਕਿਲੋ ਦੁੱਧ ਦਿੱਤਾ ਉਹਨੇ, ਐਰ ਕੇ 15 16 ਆਰਾਮ ਨਾਲ ਦਊ ਵੀਰੇ।
ਹਾਂ 15-16 ਕਿਲੋ ਦੁੱਧ, ਕੋਈ ਬਾਹਲਾ ਨਹੀਂ ਨਾ। ਆ ਤਰਸ ਬੈਕ ਤੋਂ ਲੇਵਾ ਦਿਖਾ ਦੀ, ਇੱਥੋਂ ਦਿਖਾ।
ਬਰੀਡ ਬਹੁਤ ਚੰਗੀ ਆ ਝੋਟੀ ਦੀ।
ਆਹ ਚੀਜ਼ ਦਿਖਾ ਬੈਕ ਤੋਂ। ਆ ਲੇਵਾ ਲੂਵਾ ਚੰਗਾ ਬਈ, ਐਨ ਚੜਾਈ ਵਾਲਾ ਲੇਵਾ ਰੱਖਦੇ ਆ ਝੋਟੀ ਤੇ। ਮੇਨ ਗੱਲ ਆ ਜਿਹੜੀ ਯਾਰ, ਥਣ ਥੁਣ ਇਹਨੂੰ ਬਾਕਮਾਲ ਲੱਗਿਆ।
ਬਾਕੀ ਵੀਰੇ ਅਗਲਾ ਕਹਿੰਦਾ ਡੋਕੇ ਪਏ ਫਿਰਦੇ ਆ, ਇਹ ਤਾਜ਼ੀਆਂ ਕੱਲ੍ਹ ਦੀਆਂ ਮਈਆਂ ਸੂਈਆਂ ਵੀਆਂ, ਦੁੱਧ ਛੱਡਿਆ ਥੱਲੇ, 2-2, 2.5 ਕਿਲੋ ਦੁੱਧ ਛੱਡਿਆ ਵਾ।
ਅੱਛਾ, ਠੀਕ ਆ ਗੱਲ, ਠੀਕ ਆ ਗੱਲ।
10 ਕੁ ਵਜੇ ਹੋਣਾ, 10, 10:30 ਵਜੇ ਹੋਣੇ ਆ।
ਹਾਂ, 10 10 11 ਵਜੇ ਦਾ ਟਾਈਮ ਆ, ਸਵੇਰ ਦਾ ਸਮਾਂ ਮੈਂ ਜਦੋਂ ਵੀਡੀਓ ਕਵਰ ਕਰਦਾ।
ਹਾਂਜੀ ਹਾਂਜੀ
ਤੇ ਆ ਵੀ ਖੋਲ ਕੇ ਤੋੜ ਦੋ ਜੀ। ਇਹ ਆ ਗਈ ਮੋਰਾ ਨਸਲ ਚ, ਹਨਾ?
ਹਾਂਜੀ ਹਾਂਜੀ।
ਹਾਂ, ਇਹ ਵੀ ਤੋੜ ਦੋ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਪਲੂਣਾ ਜੀ।
ਇਹਦਾ ਪਹਿਲਾ ਸੂਆ। ਇਹ ਦੰਦਾਂ ਚ ਕਿਵੇਂ ਆ?
ਹਾਂਜੀ ਹਾਂ, ਇਹ 4 ਦੰਦ ਜੀ।
ਇਹ 4 ਦੰਦ।
ਹਾਂਜੀ ਹਾਂਜੀ।
ਹਨ ਨਗੀਨੇ ਚੰਗੇ ਲੈ ਜੇ ਗੱਲ ਕਰ ਲਈਏ ਇਸ ਵਾਰੀ ਫੜ ਕੇ, ਹਨਾ?
ਨਗੀਨੇ ਚੰਗੇ ਆ ਵੀਰੇ ਯਾਰ। ਹਾਂਜੀ ਹਾਂ,
ਹਾਂ, ਇਹ ਝੋਟੀ ਹੈਗੀ ਆ 4 ਦੰਦ ਤੇ ਸਿੰਗ ਸੁੰਗ ਜਮੀ ਬੰਦ ਸਿੰਗ ਦੀ ਆ ਜੇ ਗੱਲ ਕਰ ਲਈਏ। ਤੇ ਮੇਨ ਗੱਲ ਆ ਯਾਰ ਜਿਹੜੀ ਝੋਟੀ ਸ਼ਕੀਨ ਸ਼ਕੂਨ ਵੀ ਬਹੁਤ ਆ, ਹਨਾ?
ਬਹੁਤ ਚੰਗੀ ਕੱਟੀ ਜੀ।
ਇਹ ਬੋਲੇ ਚੋਂ ਕਿਵੇਂ ਆ?
ਇਹ ਬੋਲੇ ਚੋਂ ਸਾਫ ਹੀ ਹੈ ਮਤਲਬ ਜੀ, ਤੇ ਪਲੂਣ ਆਪਾਂ ਸਾਫ ਹੀ ਕਰ ਦੇਣਾ, ਡੋਕੇ ਹੱਡੇ ਅਗਲੇ ਤਰ੍ਹਾਂ ਹੱਡੀਆਂ ਨਹੀਂ।
ਅੱਛਾ, ਠੀਕ ਆ ਗੱਲ ਵੀ ਹਾਂ, ਪਹਿਲਾਂ ਪਸ਼ੂ ਉਹ ਵੀ ਸਾਫ਼ ਕਰ ਦੇਣਾ ਚਾਹੀਦਾ ਨਾ।
ਹਾਂ, ਇਹ ਥੱਲੇ ਜੀ 9 ਕਿਲੋ ਬੋਲਾ ਹੈਗਾ ਇਸ ਟਾਈਮ ਨੈਟ।
ਅੱਛਾ, 9 ਕਿਲੋ।
ਹਾਂਜੀ ਹਾਂਜੀ, ਕੰਡੇ ਤੇ ਕਰ ਲਏ।
ਅੱਛਾ, ਇਹ ਕਿੰਨਾ ਕੁ ਪਾ ਦੂਗੀ ਫਿਰ?
ਇਹ ਵੀਰੇ 12-13 ਕਿਲੋ ਆਰਾਮ ਨਾਲ ਦੇ ਦੂ ਯਾਰ, ਚੰਗੀ ਹੈ ਕੱਟੀ ਬਹੁਤ।
ਹਾਂ, 9 ਦੇ ਹਿਸਾਬ ਨਾਲ 13 ਕਿਲੋ ਦੁੱਧ ਪਾ ਸਕਦੀ ਆ, ਹਨਾ?
ਹਾਂ, ਇਹ ਕੱਟੀ ਬਹੁਤ ਚੰਗੀ ਆ। ਬਾਕੀ ਸਿੰਗ ਦੀ ਵੀਰੇ ਉਂਗਲ ਨਹੀਂ ਲੰਘਦੀ,
ਹਾਂ, ਅਗਲੇ ਬੰਨੇ ਵੀ ਤਰਸ ਲੇਵਾ ਦਿਖਾ ਦੀ, ਇਧਰਲੇ ਬੰਨੇ ਥਣ ਉਹੀ ਗੱਲ ਆ ਵੀ ਮੁੱਠੀ ਵਾਲਾ ਲੱਗਿਆ ਤੇ ਲੱਗਿਆ ਵੀ ਪੂਰਾ ਟੌਪ ਦਾ, ਹਨਾ?
ਮੁੱਠੀਆ ਥਾਣਾ ਬਹੁਤ ਟੌਪ ਦਾ ਵੀਰੇ।
ਹਾਂ, ਥਣ ਥਣੌਟ ਸੱਜਣੋਂ ਟੌਪ ਦਾ ਲੱਗਿਆ ਇਹਦੇ ਤੇ ਲੇਵੇ ਲੂਵਾ ਚੰਗਾ ਬਣਾਉਂਦੀ ਆ, ਕਿਉਂਕਿ ਹਲੇ ਜਿਵੇਂ ਬਾਈ ਨੇ ਦੱਸਿਆ ਵੀ 10 ਕੁ ਵਜੇ ਦਾ ਸਮਾਂ, ਬੋਲੇ ਚੋਂ ਇਹ ਝੋਟੀ ਖਾਲੀ ਆ, ਸ਼ਾਮਾਂ ਨੂੰ ਬਣ ਜੂਗੀ ਵਧੀਆ, ਹਨਾ?
ਬਾਕੀ ਵੀਰੇ ਠੰਡੀ ਇੰਨੀ ਆ, ਕਟਰੂ ਛੱਡ ਕੇ ਦੋ ਵਾਰੀ ਥੱਲੇ ਪਿਆ, ਤਿੰਨ ਵਾਰੀ ਪਿਆ, ਕੁਛ ਮਰਜ਼ੀ ਕਰੋ, ਕੋਈ ਚੱਕਰ ਹੀ ਕੋਈ ਹੈ, ਬਾਹਲੀ ਸੀਲ ਚੰਗੀ ਚੰਗੀ ਕੱਟੀ ਆ।
ਹਾਂਜੀ, ਕੋਈ ਚੱਕਰ ਨਹੀਂ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਯਾਰ ਵੀਰੇ ਮੁੱਲ ਦਾ ਯਾਰ ਆਪਾਂ 97,000 ਕਰਦੇ ਆ, ਜਾਂ 95 ਦੇ ਦਾਂਗੇ ਯਾਰ।
ਅੱਛਾ, ਇਹ ਦੇ ਦਾਂਗੇ 95 ਦੀ, ਮੂੰਹੋਂ 4 ਦੰਦ।
ਹਾਂ, ਇਹ ਆਪਾਂ ਵੀਰੇ ਮੁੱਲ ਕੀਤੇ ਆ ਵਪਾਰੀਆਂ ਲਈ, ਇਹ ਵਪਾਰੀਆਂ ਨੇ ਲੈ ਕੇ ਨਹੀਂ ਆਪਾਂ ਤੋਂ, ਜਾਂ ਵੇਚਣਗੇ 125 ਲੱਖ ਦੀਆਂ ਕੱਟੀਆਂ ਵੇਚਣਗੇ, ਆਪਾਂ ਨੂੰ ਪਤਾ ਇੰਨਾ ਹੀ ਜ਼ਿਆਦਾ ਗਾ।
ਠੀਕ ਆ ਜੀ, ਠੀਕ ਆ ਗੱਲ। ਅੱਛਾ, ਆ ਰੇਟ ਸੱਜਣੋ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਮੈਂ ਬਾਈ ਨਾਲ ਗੱਲ ਕਰੀ ਆ, ਰੇਟ ਇਹ ਜਮਾ ਫਿਕਸ ਨੇ ਵੀ ਇਹਦੇ ਚੋਂ ਤੁਹਾਨੂੰ ਉਹੀ ਗੱਲ ਆ ਵੀ 100 200 ਛੋਟ ਵਾਲਾ ਸਿਸਟਮ ਹੀ ਕਰਾ ਕੇ ਜਾਊਂਗਾ ਮੈਂ।
ਹਾਂਜੀ,
ਇਹਦੇ ਚੋਂ ਛੋਟ ਵਾਲਾ ਸਿਸਟਮ ਹੀ ਹੋਊਗਾ, 100 200 ਵਾਲਾ ਵੀ ਇਹਦੇ ਚ ਰੇਟ ਦਾ ਹੁਣ ਕੋਈ ਬੜਾ ਅੰਤਰ ਨਹੀਂ ਹੈਗਾ। ਇਹ ਝੋਟੀ ਮਿਲੂ 95,000 ਦੀ। ਤੇ ਬਾਕੀ ਯਾਰ ਰੇਟ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਬਾਈ ਦੇ ਕਿੱਦਾਂ ਲੱਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਸ ਏਰੀਏ ਦੇ ਵਿੱਚੋਂ ਸਭ ਤੋਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਬਾਈ ਦੇ ਰੇਟ ਬਿਲਕੁਲ ਜੈਨੂਅਨ ਨੇ। ਤੇ ਹੁਣ ਆ ਵੀ ਤੋੜ ਦੋ ਜੀ 3 ਨੰਬਰ ਵਾਲੀ, ਇਹਦੇ ਵੀ ਮਾਰਦੇ ਦਰਸ ਪਿਛਾਂ ਵਾਲੇ ਪਾਸੇ ਇਹਦਾ ਵੀ ਲੇਵਾ ਲੂਵਾ ਦਿਖਾ ਦੇ, ਥਣ ਥਣੌਟ ਇਹਨੂੰ ਵੀ ਐਂ ਲੱਗਿਆ ਵੀ ਟੌਪ ਕੁਆਲਿਟੀ ਦਾ। ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਦੂਜੇ ਸੂਏ ਪਰਸੋਂ ਰਾਤ ਨੂੰ ਸੂਈ ਆ, ਬੋਲੋ ਖਾ ਲਈ ਆ ਜੀ।
ਅੱਛਾ ਅੱਛਾ, ਬੌਲੇ ਚੋਂ ਇਹ ਵੀ ਖਾਲੀ ਆ, ਇਹ ਸੂਈ ਆ ਪਰਸੋਂ, ਜੇਰ ਜੂਰੇ ਦੀ ਵੀ ਓਕੇ ਆ।
ਹਾਂ ਹਾਂ, ਜੇਰ ਰੋਕਿਆ ਵੀਰੇ, ਘਰੇ ਸੂਈ ਆਪਣੇ, ਜੇਰ ਨਹੀਂਓ ਥਣਾ ਨਹੀਂਓ, ਆਪਾਂ ਨੂੰ ਕੋਈ ਬੰਦਾ ਲਾਂਭਾ ਨਹੀਂ ਦੇ ਸਕਦਾ ਜੀ।
ਠੀਕ ਆ ਗੱਲ। ਹਾਂਜੀ, ਠੀਕ ਆ ਵੀ ਉਹ ਚੀਜ਼ ਦੀ ਆਪਣੀ ਗਾਰੰਟੀ ਆ।
ਔਰ ਗਾਰੰਟੀ, ਫੁੱਲ ਗਾਰੰਟੀ ਹੈ ਜੀ।
ਬਾ ਕਮਾਲ ਹੋ ਜੀ ਝੋਟੀ ਸੱਜਣੋ, ਇਹ ਵੀ ਟੌਪ ਕਲਾਸ ਆ ਯਾਰ। ਸਿੰਗ ਸੁੰਗ ਦੀ ਗੱਲ ਕਰ ਲਾ ਹਨਾ, ਬਾਡੀ ਬੂਡੀ ਦੀ ਵੀ ਮਤਲਬ ਸ਼ਕੀਨ ਆ ਝੋਟੀ ਪੂਰੀ ਜੇ ਗੱਲ ਕਰ ਲਈਏ। ਦੁੱਧ ਇਹਨੇ ਪਹਿਲਣ ਨੇ ਕਿੰਨਾ ਕੁ ਪਾਇਆ ਰਾਜੀ?
ਪਹਿਲੇ ਸੂਏ ਵੀਰੇ 11-12 ਕਿਲੋ ਦੁੱਧ ਦਿੱਤਾ ਨੇ ਯਾਰ, ਆਪਾਂ ਐਵੇਂ 15 ਕਿਲੋ ਕਹਦੇ ਕੀ ਫਾਇਦਾ ਇਹਨਾਂ ਗੱਲਾਂ ਦਾ।
ਠੀਕ ਆ ਗੱਲ।
ਬਾਕੀ ਆਪਾਂ ਕਿਹੜਾ ਚੋ ਕੇ ਉਹ ਦੱਸਦੇ ਆ ਮਾਲਕ ਵੀ 11-12 ਕਿਲੋ ਦਿੱਤਾ ਵਾ, ਪਰ ਇਹ ਕਿ ਜਿਹੜਾ ਮੇਰਾ ਤਜਰਬਾ 20 ਸਾਲ ਦਾ ਵੀ 14 ਕਿਲੋ ਦਾ ਨੈਟ ਦੁੱਧ ਦੇਊਗੀ।
ਹਾਂ, ਮਾਲਕਾਂ ਦੇ ਦੱਸਣ ਮੁਤਾਬਕ ਹੀ। ਹਾਂਜੀ ਹਾਂਜੀ, ਹਾਂ, ਬਾਕੀ ਯਾਰ ਥਣ ਥਣੌਟ ਵੀ ਇਹਨੂੰ ਚੰਗਾ ਲੱਗਿਆ ਨਾ।
ਥਾਂ ਤਰ੍ਹਾਂ ਦਾ ਵੀਰੇ ਬੜਾ ਚੰਗਾ ਯਾਰ ਲੱਗਾ।
ਆ ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀ ਕੱਟੀ ਆ ਵੀਰੇ।
ਇਹਦੇ ਨਾਲ ਕੱਟੀ ਆ ਹਨਾ?
ਹਾਂ, ਕੱਟੀ ਮੋਹਰੇ ਦੀ ਕੱਟੀ ਆ ਜੀ।
ਹਾਂ, ਇਹ 3 ਨੰਬਰ ਵਾਲੀ ਝੋਟੀ ਮਗਰ ਸੱਜਣੋ ਹੈ ਹੀ ਹੈ ਕੱਟੀ, 2 ਵਾਲੀ ਮਗਰ ਵੀ ਕੱਟਾ ਹਨਾ?
ਹਾਂ ਜੀ, ਉਹਦੇ ਮਗਰ ਕੱਟਾ ਜੀ।
ਆ ਪਹਿਲੀਆਂ ਦੋ ਦੇ ਮਗਰ ਮੇਲ ਕਾਫ ਆ ਗਏ, ਇਹਦੇ ਨਾਲ ਆ ਗਈ ਫੀਮੇਲ ਕਾਫ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ 97,000 ਆ, ਇਹ ਵੀ 95 ਦੇ ਮੰਗ ਪਏ।
ਇਹ ਕਿੰਨੇ ਦੇ? ਇਹ ਵੀ 95 ਹੀ ਦੇ ਦਾਂਗੇ, 95 95 ਕਰਾ ਲਾਂਗੇ।
ਹਾਂ, 95 ਚੰਗੇ ਯਾਰ ਜੋੜ। ਇਹ ਵੀ ਗੱਲ ਹੈ, ਜੇ ਜੋੜਾ ਇਕੱਠਾ ਲਊਗਾ 1000 ਰੁਪਇਆ ਹੋਰ ਦੇ ਦਾਂਗੇ ਯਾਰ।
ਹਾਂ, ਆ ਵੀ ਤੋਰ ਦੂਗੀ। ਹਾਂਜੀ, ਅੱਛਾ, ਹਾਂ, ਜੇ 2 ਨੰਬਰ ਤੇ 3 ਨੰਬਰ ਵਾਲੀਆਂ ਦੋਨੇ ਕੋਈ ਸੱਜਣ ਇਕੱਠੀਆਂ ਲੈਂਦਾ ਤਾਂ ਜੋੜੇ ਚੋਂ ਬਾਈ ਕਹਿੰਦਾ ਹੋਰ ਵੀ ਕਰ ਦਾਂਗੇ ਮਾਨਤਾਨ।
ਹਾਂ, ਇਹ ਵੀ ਆਪਣਾ ਕਰ ਦਿਆਂਗੇ ਯਾਰ।
ਉਹ ਚੀਜ਼ਾਂ ਯਾਰ ਬਣਨ ਵਾਲੀਆਂ ਚੀਜ਼ਾਂ ਨੇ, ਅਗਲੇ ਸੂਏ ਘਟਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਬਹੁਤ ਚੰਗੇ ਝੋਟੀ ਵੀਰੇ।
ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਦੂਜੇ ਸੂਏ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ 8 ਦਿਨ ਹੋ ਸੂਈ ਨੂੰ।
ਅੱਛਾ, ਇਹਦੀ ਚਵਾਈ ਚਬੂਈ ਹੋ ਗਈ।
ਇਹਦੇ ਚਵਾਈ ਬਾਲੀ ਇੱਕ ਨੰਬਰ ਆ, ਐਵੇਂ ਦੇਖ ਕੇ ਕਦੇ ਲੇਵਾ ਮੜਾ ਹੈਗਾ।
ਹਾਂ,
ਇਹ ਹੱਥ ਨੇ ਮੰਨਦੇ ਪੂਰੀ ਵੀਰੇ, 7 ਵਜੇ ਚੋਈ ਵੀ ਆ।
ਅੱਛਾ, ਠੀਕ ਆ ਗੱਲ।
ਠੀਕ ਆ, ਦੁੱਧ 11 ਕਿਲੋ ਆ, 11 ਦਾ 11.5 ਹੋਊਗਾ, 10.75 ਦਾ ਹੋਊਗਾ। ਇਸ ਟਾਈਮ ਕਿਲੋ ਵਾਲਾ ਵੀਰੇ, ਕੰਡੇ ਵਾਲਾ 8 ਦਾ ਸੂਈ ਨੂੰ ਹੋ ਗਿਆ।
ਇਹ ਲੀਟਰ ਵਾਲਾ ਕਿ ਕਿਲੋ ਵਾਲਾ? ਕੰਡੇ ਵਾਲਾ। 8 ਦਿਨ ਸੂਈ ਨੂੰ ਹੋ ਗਏ, ਕੰਡੇ ਵਾਲਾ ਇਹਦੇ ਥੱਲੇ 11 ਕਿਲੋ ਰੈਡੀ ਆ।
11 ਕਿਲੋ ਆ ਵੀਰੇ।
ਵੀ ਲੀਟਰ 12 ਬਣਦੇ ਨੇ ਜੇ ਆਪਾਂ ਲੀਟਰ ਲਾ ਲਈਏ।
ਹਾਂ, ਲੀਟਰ 12 ਮੰਗਦੇ ਆ, ਲੀਟਰ ਦੇ 13 ਹੀ ਬਣ ਜਾਣਗੇ, ਝੱਗ ਝੁੱਗ ਜੀ ਹੁੰਦੀ ਆ।
ਆ ਥੋੜੀ ਜਿਹੀ ਲੇਵੇ ਦੀ ਥੋੜੀ ਜਿਹੀ ਹੈਗੀ ਆ ਬੰਦ ਲੇਵੇ ਦੀ, ਪਰ ਨਾੜਾਂ ਨੂੜਾਂ ਦੀ ਗੱਲ ਕਰ ਲਈਏ ਯਾਰ ਜੇ, ਹਾਂ ਨਸਾਂ ਦਾ ਜਾਲ ਹੈ ਇਹਦੇ, ਹਾਂ ਲੇਵੇ ਤੇ।
ਨਾੜਾ ਨੂੜਾ ਦੇਖ ਵੀਰੇ, ਨਾੜਾ ਨੂੜਾ ਬੜਾ ਚੰਗਾ, ਦੁੱਧ ਹੀ 1000 ਚੀਜ਼।
ਬਾਕੀ ਬਾਡੀ ਬੂਡੀ ਦੀ ਵੀ ਚੰਗੀ ਆ, ਸਫਾਈਆਂ ਝੋਟੀ 'ਚ ਬਹੁਤ ਨੇ ਤੇ ਚੜਾਈ ਚੜੂਈ ਵੀ ਉੱਤੋਂ ਚੰਗੀ ਆ। ਜੇ ਗੱਲ ਕਰ ਲਈਏ ਜਾਨਵਰ, ਉਹੀ ਗੱਲ ਹੈ ਵੀ ਸਾਰੇ ਜਾਨਵਰ ਯਾਰ ਜਵਾਨੀ ਵਾਲੇ ਜਾਨਵਰ ਨੇ, ਚੰਗੇ ਨੇ ਜਾਨਵਰ ਸਾਰੇ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹ ਵੀਰੇ 97,000 ਲੈ ਲਾਂਗੇ ਯਾਰ, ਇਹ 95 ਦੇ ਦਾਂਗੇ ਯਾਰ।
ਇਹ ਕਿੰਨੇ ਹੀ ਛੱਡ ਦਾਂਗੇ? ਇਹ ਵੀ 95 ਹੀ ਦੇ ਦਾਂਗੇ।
ਆਹ ਰੇਟ ਮੈਂ ਇੱਕੋ ਜਿਹਾ ਕਰਿਆ, ਬਹੁਤ ਡਰ ਜਾਣ ਯਾਰ।
ਅੱਛਾ ਅੱਛਾ,
ਜਿਹੜੇ ਬੰਦੇ ਨੇ ਵੀਡੀਓ ਦੇਖ ਕੇ ਮੈਂਹ ਲੈਣੀ ਹੋਈ, ਪਹਿਲਾ ਫੋਨ ਉਹਦੇ ਕਰੀ ਜਾਣੀ ਹੈ।
ਹਾਂਜੀ, ਠੀਕ ਆ ਗੱਲ। ਆ ਬੂਰੀ ਵੀ ਤੋਰ ਦੇ ਨਾਲ, ਬੂਰੀ ਵਾਲਾ ਬ੍ਰਾਂਡ ਵੀ ਲਿਆਂਦਾ ਇੱਕ ਹਨਾ।
ਆਹ ਬੁਰੀ ਵਾਲਾ ਵੀ ਲਿਆਂਦਾ ਅੱਜ ਯਾਰ।
ਹਾਂ, ਇਹਦਾ ਕੀ ਸੀ ਨਾ?
ਇਹ ਵੀਰੇ 4 ਮਹੀਨੇ ਸੂਈ ਵੀ ਆ, 5 ਮਹੀਨੇ 6 ਕਿਲੋ ਦੁੱਧ ਆ।
ਅੱਛਾ, ਬੱਚਾ ਇਹਦਾ?
ਬੱਚਾ ਦੇ ਮਗਰ ਹੈ ਨਹੀਂ ਕੁਛ ਵੀ ਆਈ, ਆਪਾਂ ਥਣੋਂ ਨੂੰ ਹੱਥ ਨਹੀਂ ਲਾਇਆ।
ਠੀਕ ਹੈ,
ਗਾਰੰਟੀ ਲਈ ਆਪਣੇ ਬੰਦੇ ਘਰੋਂ ਦੋ ਮਹੀਆਂ ਲੈ ਕੇ ਆਇਆ ਸੀ ਉਰੋਂ ਜੀ।
ਠੀਕ ਹੈ,
ਉਹ ਕਹਿੰਦੇ ਵੇਚਣੀ ਆ, ਮੈਂ ਕਿਹਾ ਚੱਲ ਤੂੰ ਭੇਜ ਤਾਂ ਮੈਂ ਵੇਚ ਦਿਆਂ, ਕੋਈ ਗੱਲ ਨਹੀਂ ਯਾਰ।
ਠੀਕ ਹੈ ਗੱਲ। ਹਾਂ, ਇਹ
ਮਾਲਕਾਂ ਦਾ ਦੱਸਣ ਦੁੱਧ 6 ਕਿਲੋ ਇਹ ਥੱਲੇ ਥਾਪੀ ਤੇ ਮਿਲਦੇ ਦੋਨੇ ਟਾਈਮ।
ਠੀਕ ਦੋਨੇ ਟਾਈਮ ਗੱਬਣ ਹੋਈ ਨਹੀਂ।
ਹਾਂ, ਦੋਨੋਂ ਟਾਈਮ। ਨਹੀਂ, ਗੱਭਣ ਹੈ ਨਹੀਂ।
ਇਹਦੇ ਪੈਸੇ ਕਿੰਨੇ ਲਵਾਂਗੇ ਬੂਰੀ ਦੇ?
ਇਹ ਯਾਰ ਮੈਂ ਲੈ ਲਈਏ 42,000 ਰੁਪਇਆ, 42,000।
ਹੈ? ਅੱਛਾ, ਇਹਦਾ 42,000 ਮੁਫਤ ਵਾਲਾ ਭਾਈ ਹੈ।
ਹਾਂ, ਮੁਫਤ ਵਾਲੇ ਚੱਲ ਯਾਰ 40 ਦੇ ਦਾਂਗੇ ਯਾਰ, ਕੀ 40 ਦੇ ਦਾਂਗੇ ਯਾਰ, ਦੇ ਦਾਂਗੇ 40 ਦੀ ਯਾਰ।
ਹੈ 40 ਦੇ ਦਾਂਗੇ। ਲੈ ਰਾਜੇ ਨੇ ਆਫਰ ਹੀ ਲਾਤੀ, ਕਹਿੰਦਾ ਯਾਰ ਇਹ ਦੇ ਦਾਂਗੇ 40 ਦੀ, ਕਿਉਂਕਿ ਇੱਕ ਦੋ ਜਾਨਵਰ ਬਾਈ ਕੋਲੇ ਛੋਟੇ ਰੇਟ ਦੇ ਹੁੰਦੇ ਨੇ
ਬਾਕੀ ਵੀਰੇ ਇਹਦੀ ਫੈਟ ਆ 9.5, 9 7, 9.5, 9 7 ਫੈਟ ਆਉਂਦੀ ਹੈ ਵੀਰੇ, ਮਾਲਕਾਂ ਦੱਸਣ ਦੀ ਗੱਲ ਹੈ।
ਨਾ। ਝੋਟੀ ਚੰਗੀ ਆ, ਥਣ ਥਨੋਟ ਚੰਗਾ ਲੱਗਿਆ, ਇਹੀ ਜੀ ਗੱਲ ਨਹੀਂ। ਝੋਟੀ ਲਾ ਲਿਓ, ਮੱਝ ਲਾ ਲਿਓ ਹਨਾ।
ਆਹ ਕੋਹ ਮਰਜ਼ੀ ਲਾ ਲੈਣਾ ਬਾਈ।
ਹਾਂ, ਮੱਝਾਂ 'ਚ ਹੀ ਪੈ ਜਾਂਦੀ ਆ। ਚੌਥੇ ਪੰਜਵੇਂ ਸੂਏ ਹੋਊ ਘੱਟੋ ਘੱਟ ਇਹ, ਤੀਜੇ ਤਾਂ ਨਹੀਂ ਹੈਗੀ ਰਾਜੇ।
ਉਹ ਤਾਂ ਵੀਰੇ ਤੀਜੇ ਸੂਏ ਕਹਿੰਦੇ, ਚੌਥੇ ਸੂਏ ਲਾ ਲਓ ਜੀ। ਨਹੀਂ, ਆਪਾਂ ਤਾਂ ਨਹੀਂ ਮੰਨਦੇ, ਉਹ ਕਹਿੰਦੇ ਆ
ਹਾਂ, ਸੂਆ ਬਾਈ ਇਹਦਾ ਹੋਊਗਾ ਚੌਥਾ ਪੰਜਵਾਂ, ਪਰ ਉੱਤੋਂ ਬਾਡੀ ਬੂਡੀ ਦੀ ਖਰ ਠੀਕ ਆ, ਬਾਡੀ ਬੂਡੀ ਦੀ ਠੀਕ ਆ।
ਬਾਡੀ ਬੂਡੀ ਚੰਗੀ ਆ। ਬਾਕੀ ਗੁਰੀ ਵੀਰੇ ਇਹ ਗੱਲ ਹੈ, ਇਹ 2-3 ਮਹੀਨੇ ਦੁੱਧ ਪੀ ਕੇ ਇਹਨੇ ਵੀ ਫਿਰ ਵੇਚਦੇ, 1000 2000 ਵੱਧ ਵਿਕੂ।
ਹਾਂਜੀ
ਜੇ ਇਹਦਾ ਕਿਸੇ ਚਾਰ ਪਾਇਆ ਇਹਦਾ 15-20 ਹਜ਼ਾਰ ਵੱਧ ਵਿਕੂਗੀ, ਪਾਲ ਜਾਣਾ 60-62 ਹਜ਼ਾਰ ਦੀ ਵਿਕ ਜਾਣੀ ਹੈ।
ਹਾਂਜੀ, ਠੀਕ ਆ ਗੱਲ। ਹਾਂ, ਆ ਇਹਦਾ ਕੀ ਸੀਨ ਆ ਜਿਹੜੀ ਲਾਸਟ ਤੇ ਝੋਟੀ?
ਇਹ ਵੀ ਯਾਰ ਆਈ ਵੀ ਆਪਣੇ ਰਿਸ਼ਤੇਦਾਰੀ ਚ।
ਅੱਛਾ, ਇਹ ਵੀ ਤੋਰ ਦੋ ਜੀ।
ਤੇ ਹੁਣ ਤਾਂ ਆਪਣੇ ਘਰੇ ਰਿਸ਼ਤੇ ਦਾ ਕਾਹਦੀ ਹੁੰਦੀ ਆ, ਆਈ ਘਰੇ ਗਈ ਆਪਣੀ।
ਹਾਂਜੀ, ਹਾਂ, 2.25 ਦੀ।
ਇਹ 2.25 ਮਹੀਨੇ ਦੀ ਬਣੀ ਆ ਵੀਰੇ। ਹਾਂ, ਕੱਲ ਆਪਾਂ ਚੈੱਕ ਕਰਾਈ ਡਾਕਟਰ ਤੋਂ, ਡਾਕਟਰ ਕਹਿੰਦਾ ਜਿਹਦਾ 2.25 ਮਹੀਨੇ ਦੀ ਆ ਫਿਰ ਤਾਂ ਗੱਭਣਾ 100%।
ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਤੁਸੀਂ ਕਹੋ 2.5-3 ਮਹੀਨੇ ਦੀ ਆ ਤੇ ਫਿਰ ਕੋਈ ਕਹਿ ਨਹੀਂ ਸਕਦੇ।
ਅੱਛਾ,
ਦੁੱਧ ਇਹ ਲਗਾ 7 ਕਿਲੋ, ਠੀਕ ਹੈ ਨਾ।
ਠੀਕ ਹੈ ਗੱਲ।
ਆਪਣੇ ਘਰੇ ਆ ਕੇ ਥੋੜਾ ਜਿਹਾ ਉਪਰਾ ਕਰ ਗਈ, ਹੁਣ 6.5 ਕਿਲੋ ਦੁੱਧ ਰਹਿ ਗਿਆ।
ਹਾਂਜੀ। ਅੱਛਾ, ਵੀ 6.5 ਕਿਲੋ ਆ ਕੰਡੇ ਵਾਲਾ, ਆਪਾਂ ਤਾਂ ਕੰਡੇ ਦੀ ਤੋਲਦੇ ਆ।
ਤੇ ਹਾਂ, ਉੱਥੇ ਕੰਡੇ ਚ ਉੱਥੇ ਮਿਲਦੀ ਵੀਰੇ ਥਾਪੀ ਤੇ ਦੋਨੇ ਟਾਈਮੀ ਚੋ ਕੇ ਲਈ ਆਪਾਂ ਆਪਣੇ ਲਾਉਂਦੇ ਟੀਕਾ ਘਰੇ ਆ ਕੇ।
ਅੱਛਾ, ਠੀਕ ਹੈ ਗੱਲ, ਠੀਕ ਹੈ ਜੀ। ਅੱਛਾ,
ਅੱਜ ਸਵੇਰੋਂ ਨੀ ਟੀਕਾ ਲਵਾਇਆ ਨੇ, ਕੱਲ ਹੱਥ ਨੂੰ ਟੀਕਾ ਲਾਇਆ ਸੀ, ਪਰਸੋਂ ਪੂਰੇ।
ਹਾਂਜੀ। ਹਾਂ, ਹੌਲੀ ਹੌਲੀ ਟਿਕ ਜੂਗੀ, ਕਈ ਵਾਰੀ ਜਾਨਵਰ ਉਪਰਾ ਕਰ ਜਾਂਦਾ।
ਹਾਂ, ਟੈਗ ਜੋ ਵੀਰੇ।
ਸੂਆ ਕਿਹੜਾ ਹੋਊਗਾ ਇਹਦਾ?
ਸੂਆ ਵੀਰੇ ਚੌਥੇ ਪੰਜਵੇਂ ਹੋਊ ਯਾਰ, ਹੈਗਾ ਹੈਗਾ ਹੈਗਾ।
ਹਾਂ, ਚੌਥਾ ਪੰਜਵਾਂ ਸੂਆ ਹੋਊਗਾ ਹਨਾ। ਉਹ ਬਾਡੀ ਦੀ ਠੀਕ ਪਈ ਆ।
ਹਾਂ, ਬਾਡੀ ਚੰਗੀ ਆ।
ਆ ਦੁੱਧ 6.5 ਕਿਲੋ ਆ, ਗੱਭਣ ਹੈਗੀ 2.25 ਮਹੀਨਿਆਂ ਦੀ।
ਹਾਂ ਯਾਰ, ਹਾਂ, 2.25 ਮਹੀਨਿਆਂ ਦੀ।
ਹਾਂ, ਤੇ ਬਾਕੀ ਬਾਈ ਜਿਹੜਾ ਸੱਜਣ ਲੈ ਕੇ ਜਾਊਗਾ ਹਨਾ, ਬਾਈ ਕੋਲ ਯਾਰ ਚਾਹੇ ਆਪਦਾ ਡਾਕਟਰ ਲੈ ਆਇਓ, ਚਾਹੇ ਹੋਰੋਂ ਬੁਲਾ ਲਿਓ, ਉਹਦਾ ਚੈੱਕ ਕਰਾ ਕੇ ਲੈ ਜਿਓ ਹਨਾ।
ਡਾਕਟਰ ਲਿਓ ਵੀਰੇ, ਹੈ ਵੀ ਗੱਲ ਆ, ਜੇ ਤਾਂ 2.25 ਮਹੀਨੇ ਡਾਕਟਰ ਨੇ ਚੈੱਕ ਪਾਸ ਆ, ਕੋਈ ਚੱਕਰ ਲੈਣਾ। ਜੇ ਮੰਨ ਲਾ ਗੱਲ ਕੱਲ ਨੂੰ ਖਾਲੀ ਰਹਿੰਦੀ ਆ 3 ਮਹੀਨੇ ਜਾ ਕੇ, ਆਪਾਂ ਉਹ ਪੈਸੇ ਦਾ ਵੱਧ ਘੱਟ ਕਰ ਲਾਂਗੇ।
ਹਾਂ, ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਅੱਜ 45,000 ਰੁਪਏ ਵੀ ਲਵਾਂਗੇ ਆਪਾਂ ਯਾਰ,
ਅੱਜ ਇਹਦੇ ਕਿੰਨੇ ਪੈਸੇ ਲਵਾਂਗੇ?
45,000
ਇਹ ਦੇ ਦਾਂਗੇ ਆਪਾਂ 45,000 ਦੀ।
ਦੇ ਦਾ 43 ਦੇ 2000 ਰੁਪਏ ਘੱਟ ਦੇ ਦਾਂਗੇ ਯਾਰ, ਦੇ ਦਾਂਗੇ ਵੀਰੇ, ਦੇ ਦਾਂਗੇ।
ਅੱਛਾ, 43 ਦੇ ਦਾਂਗੇ। 2.25 ਮਹੀਨਿਆਂ ਦੀ ਗੱਭਣਾ, 6.5 ਕਿਲੋ ਕੰਡੇ ਵਾਲਾ ਇਸ ਟਾਈਮ ਰੈਡੀ ਹੈ।
ਹਾਂ ਜੀ ਹਾਂ।
ਹਾਂ, ਉਹੀ ਗੱਲ ਆ ਵੀ ਜੀਜੂ ਲਾ ਜਾਂਦਾ ਜਾਨਵਰ ਜਾ ਕੇ। ਹਾਂ, ਨੰਬਰ ਬੋਲ ਦੇ ਇੱਕ ਵਾਰੀ ਤੇਰਾ।
ਨੰਬਰ 95927 73698।
ਆ ਬਾਕੀ ਜਿਹੜੇ ਜਾਨਵਰ ਸੂਏ ਸਮਾਰੀ ਨੇ ਸੱਜਣਾ, ਉਹ ਬਾਈ ਕੋਲੇ ਚੋ ਕੇ ਪਾਸ ਕਰਕੇ ਲੈ ਜਿਓ, ਕਿਉਂਕਿ ਘਰ ਘਰ ਦੀ ਗਾਰੰਟੀ ਮਿਲੂਗੀ ਯਾਰ ਹਨਾ।
ਹਾਂ ਯਾਰ, ਘਰ ਘਰ ਦੀ ਗਰੰਟੀ, ਘਰ ਦੀ ਗਰੰਟੀ, ਆਪਣੀ ਥਣਾਂ ਦੀ ਗਰੰਟੀ ਹੋਊ ਵੀਰੇ, ਜੇਰ ਦੀ ਗਰੰਟੀ ਹੋਊਗੀ, ਠੀਕ ਹੈ ਨਾ, ਭਰ ਦੀ ਗਰੰਟੀ ਹੋਊਗੀ।
ਹਾਂਜੀ, ਠੀਕ ਹੈ, ਠੀਕ ਹੈ ਗੱਲ।
ਜਿਹੜੀ ਮੈਂ ਦੁੱਧ 11 ਕਿਲੋ ਆਖਿਆ, 11 ਕਿਲੋ ਦੁੱਧ ਦੀ ਗਰੰਟੀ ਹੋਊਗੀ। ਜਿੰਨਾ ਬੋਲਾ ਜਿੰਨਾ ਆਖਿਆ ਉਨੀ ਗਰੰਟੀ ਹੋਊਗੀ।
ਹਾਂਜੀ, ਠੀਕ ਹੈ।
ਜੋ ਬਾਹਰ ਚ ਨਿਕਲ ਗਏ ਆਪਾਂ ਇੱਕ ਪੈਸੇ ਰਹਾਦਾਰ ਨਹੀਂ ਵੀਰੇ, ਪੈਸੇ ਦੇ ਭਾਈ ਵਾਲਾ ਆਪਾਂ।
ਹਾਂਜੀ, ਠੀਕ ਹੈ ਗੱਲ। ਵੀ ਆਪਣੀ ਜੇ ਗੱਲ ਕਰ ਲਈਏ ਵੀ ਆਪਣੇ ਘਰ ਘਰ ਦੀ ਗਾਰੰਟੀ ਹੋਊ, ਚਾਹੇ 2 ਟਾਈਮ 4 ਟਾਈਮ ਚੋ ਕੇ ਲੈ ਜੇ, ਜਾਂ ਗੱਬਣ ਆ ਜਿਹੜੀ ਉਹਨੂੰ ਬੰਦਾ ਯਾਰ ਚੈੱਕ ਕਰਾ ਕੇ ਵੀ ਲੈ ਜੇ।
ਹਾਂ ਜੀ ਹਾਂ, 2 ਟਾਈਮ 4 ਟਾਈਮ 5 ਟਾਈਮ ਚ ਹੋਵੇ ਯਾਰ। ਕਿਹੜੇ ਵੀਰੇ ਬੰਦਾ ਦੂਰ ਲਾਉਂਦਾ, ਹਲਾ ਫੀਮ ਫੂਮ ਖਾਂਦਾ, ਭੁੱਖ ਭੁੱਖ ਹੁੰਦਾ, ਅਗਲਾ ਕਹਿੰਦਾ ਯਾਰ ਪੁਰਾਣਾ ਕਿੱਥੇ, ਉਹ ਆਪਾਂ ਭੁੱਕੀ ਖਾਣ ਦੇਵਾਂਗੇ ਬੰਦੇ ਨੂੰ ਯਾਰ, ਲਾਵਾਂਗੇ ਗੱਲ ਬਣਾਵਾਂਗੇ।
ਹਾਂਜੀ। ਅੱਛਾ, ਨਸ਼ੇ ਤੇ ਲਾਵੇਂਗਾ। ਉਹ ਰਾਜਾ ਕਹਿੰਦਾ ਭੁੱਕੀ ਪਾਕੀ ਵੀ ਦੇ ਦਾਂਗੇ ਸੱਜਣੋ, ਪੈਗ ਪੁੱਗ ਵੀ ਲਵਾ ਦਾਂਗੇ, ਇਹੀ ਜਿਹੀ ਗੱਲ ਨਹੀਂ।
ਜਿਹੜੀ ਬੰਦਾ ਜਾ ਕੇ ਆਂਦਾ ਯਾਰ ਉੱਥੇ ਖਾਣ ਪੀਣ ਨੂੰ ਆਏ ਹੋ ਜੋ, ਆਪ ਨੂੰ ਕੋਈ ਚੱਕਰ ਨਹੀਂ।
ਹਾਂ, ਤੇ ਬਾਕੀ ਅੱਜ ਦੀ ਵੀਡੀਓ ਸੱਜਣੋ ਬਣਾਈ ਆ ਆਪਾਂ ਨੇ ਪਿੰਡ ਬਲਾਸਪੁਰ ਤੇ।
ਹਰ ਚਾਹ ਨਹੀਂ ਨਾ ਦੁਬਾਰਾ ਫਿਰ ਦਿਖਾ ਦੇ ਯਾਰ, ਇਹ ਤਾਂ ਪੈਣਾ ਰੂਹ ਖੁਸ਼ ਕਰਦੀ ਹੈ ਯਾਰ।
ਹੈ, ਇਹਨੂੰ ਤੋੜ ਦੇ ਕੇਰਾਂ ਹੋਰ, ਉਹ ਕੇਰਾਂ ਹੋਰ ਤੋੜ ਦੇ ਇਹਨੂੰ, ਘਰ ਦੇ ਰਾਜੇ ਦੀ ਇੱਛਾ ਪੂਰੀ।
ਆ ਤੋਰੀ ਰਾਜੀ ਯਾਰ, ਇਹ ਬੜੀ ਚੰਗੀ ਕੱਟੀ ਆ ਯਾਰ।
ਹਾਂ, ਇਹ ਹੈਗੀ ਆ ਬਾਈ ਪਿਓਰ ਨੀਲੀ ਰਾਵੀ ਦੀ ਮਾਂਗਰੇ ਦੇ ਮੇਲ ਕਾਫ ਹੈ, ਉਹ ਵੀ ਨੀਲੀ ਰਾਵੀ ਚ ਹੀ ਪੈਂਦਾ। ਤੇ ਸੂਆ ਇਹਦਾ ਹੈਗਾ ਦੂਜਾ ਹਨਾ।
ਹਾਂ, ਦੂਜਾ ਸੂਆ ਜੀ, ਚੌਗੀ ਆ, ਦੰਦੀ ਚੌਗੀ ਆ।
ਆ ਸੂਆ ਦੂਜਾ, ਮੂੰਹੋਂ 4 ਦੰਦ ਦਾ।
ਹਾਂ, ਬਾਹਲੀ ਨਹੀਂ ਆਈ ਕੱਟੀ ਚੰਗੀ ਵੀਰੇ, ਜੇ ਕਹੇ ਬਰੀਡਰ ਦੇ ਘਰੇ ਹੁੰਦੀ 2.25 ਲੱਖ ਦੀ ਕੱਟੀ ਸੀਗੀ।
ਹਾਂ, ਇਹ 2.25 ਤਾਂ ਜ਼ਿਆਦਾ ਹੁਣ ਡੂਡ ਡਾਟ ਤਾਂ ਮੰਗ ਲਾ ਬਰੀਡਰ ਵੱਡਾ।
ਨਹੀਂ ਯਾਰ ਮੈਨੂੰ ਪਤਾ ਨਾ, ਉਹਨੇ ਬਰੀਡਰ ਦਾ 2.25 ਦੀ ਵੇਚਦਾ ਯਾਰ, ਸਨੀ ਰੁਪਏ ਘਰੇ ਹੁੰਦੀ ਚੀਜ਼ ਇੱਕ ਵੀਰੇ ਪੰਡਲੇ ਦੇ ਲਈ ਫਿਰਦੀ ਹੈ।
ਹਾਂ, ਲੇਵਾ ਲੂਆ ਦਿਖਾ ਦੇ ਤਰਸ ਨੇੜੇ ਲਾ ਕੇ ਸਮਾਰ। ਹਾਂ, ਇੱਥੇ ਤਾਂ ਪੂਰੀ ਦਿਖਾ ਦੇ ਹੁਣ ਜਦੋਂ ਮੋੜੂਗਾ ਬਾਈ। ਆ ਉਹੀ ਗੱਲ ਆ ਵੀ ਝੋਟੀ ਯਾਰ ਸ਼ਕੀਨ ਸਕੂਨ ਪੂਰੀ ਆ, ਤੇ ਮੇਨ ਗੱਲ ਆ ਜਿਹੜੀ ਪਿਓਰ ਨੀਲੀ ਚ ਆ ਗਈ ਹਨਾ।
ਬਹੁਤ ਚੰਗੀ ਹੈ ਵੀਰੇ, ਪਿਓਰ ਨੀਲੀ ਚਾਹੀਦੀ, ਪਿਓਰ ਨੀਲੀ।
ਹਾਂ, ਬਰੀਡ ਬਰੂਡ ਇਹਦੇ ਤੋਂ ਆਪਾਂ ਚੰਗੀ ਤਿਆਰ ਕਰ ਸਕਦੇ ਆ ਅੱਗੇ।
ਹਾਂਜੀ ਹਾਂ।
ਤੇ ਬਾਕੀ ਸੱਜਣੋ ਅੱਜ ਦੀ ਵੀਡੀਓ ਬਣਾਈ ਆ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਰਾਜੇ ਤੋਂ ਖਰੀਦ ਕੇ ਲੈ ਜਾਓ। ਧੰਨਵਾਦ ਜੀ।